ਰਾਗ ਸੂਹੀ ਮਹੱਲਾ ਪੰਜਵਾਂ ਅਸ਼ਟਪਦੀਆਂ ਘਰ ਦਸਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੇ ਭੁੱਲੀ ਜੇ ਚੁੱਕੀ ਸਾਈਂ,
ਹੁਣ ਮਹਾਰਾਜ ਸਾਹਿਬ ਜੀ ਅੱਗੇ ਕਾਫੀ ਛੰਦ ਹੈ, ਇਹਦੇ ਚ ਉਚਾਰਨ ਕਰਦੇ ਨੇ ਦਸਵੇਂ ਘਰ ਸਰਤਾਰ ਚ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਅੱਗੇ ਅਰਦਾਸ ਕਰਨੀ ਇਸ ਪ੍ਰਕਾਰ।
ਜੇ ਭੁੱਲੀ ਜੇ ਚੁੱਕੀ ਸਾਈ,
ਹੇ ਮਹਾਰਾਜ, ਮੈਂ ਭੁੱਲ ਕਰਦਾ ਹਾਂ ਜੇ ਕਰਕੇ ਚੁੱਕੀ ਭੁੱਲ ਬਹੁਤੀ ਕਰਦੇ ਹਾਂ ਤੇ ਚੂਕ ਥੋੜੀ ਕਰਦੇ ਹਾਂ, ਥੋੜੀ ਬਹੁਤੀ ਜੇ ਭੁੱਲ ਹੈ ਸਾਈਂ ਅਸੀਂ ਕਰਦੇ ਹਾਂ। ਜੇ ਕਰਕੇ ਮਹਾਰਾਜ ਆਪਦੇ ਸਰੂਪ ਵੱਲੋਂ ਭੁੱਲ ਕਰਕੇ ਚੁੱਕੀ ਨਾ ਉੱਕ ਗਏ ਹਾਂ, ਆਪਦੇ Simran ਭਜਨ ਤੋਂ ਬੇਮੁਖ ਹੋ ਗਏ ਹਾਂ। ਜੇ ਭੁੱਲੀ ਜੇ ਕਰਕੇ ਭੁਲਾਉਣ ਵਾਲੇ ਅਗਿਆਨ ਕਰਕੇ ਚੁੱਕੀ ਆਪਦੇ ਗਿਆਨ ਤੋਂ ਚੁੱਕ ਚੁੱਕੇ ਹਾਂ ਸੱਚੇ ਪਾਤਸ਼ਾਹ। ਇਸ ਪ੍ਰਕਾਰ ਜੇ ਭੁੱਲੀ ਹੈ ਤੇਰੇ ਨਿਰਗੁਣ ਸਰੂਪ ਵੱਲੋਂ ਬਿਰਤੀ, ਜੇ ਚੁੱਕੀ ਹੈ ਸਰਗੁਣ ਸਰੂਪ ਦੇ ਧਿਆਨ ਵੱਲੋਂ ਬਿਰਤੀ ਸਾਡੀ।
ਭੀਤ ਹਿੰਜੀ ਕਾਢੀਆ,
ਫੇਰ ਵੀ ਸੱਚੇ ਪਾਤਸ਼ਾਹ ਮਨ ਕਰਕੇ ਭੁੱਲੇ ਹੋਏ ਹਾਂ, ਸਰੀਰ ਕਰਕੇ ਵੀ ਸੇਵਾ ਵੱਲੋਂ ਚੁੱਕ ਚੁੱਕੇ ਹਾਂ, ਬਾਣੀ ਕਰਕੇ ਵੀ ਜਸ ਗਾਉਣ ਤੋਂ ਭੁੱਲ ਚੁੱਕੇ ਹਾਂ। ਧੀ ਤਹਿੰਜੀ ਕਾਂਢੀ ਆ, ਫੇਰ ਵੀ ਤਹਿੰਜੀ ਤੇਰੀ ਕਾਂਢੀ ਆ ਕਹੀ ਦੀ ਹਾਂ, ਫੇਰ ਵੀ ਤੇਰੇ ਹੀ ਕਹਾਉਂਦੇ ਆ ਸੱਚੇ ਪਾਤਸ਼ਾਹ।
ਜਿਨ੍ਹਾਂ ਨੇਹੁ ਦੂਜਾਣੇ ਲੱਗਾ,
ਜਿਨ੍ਹਾਂ ਦਾ ਨੇਹੁ ਸੱਚੇ ਪਾਤਸ਼ਾਹ ਦੂਜਾਣੇ ਦੂਜੇ ਜਣਾਂ ਨਾਲ, ਜਿਸ ਇਸਤਰੀ ਦਾ ਆਪਣੇ ਪਤੀ ਨੂੰ ਛੱਡ ਕੇ ਦੂਜੇ ਪੁਰਖ ਨਾਲ ਪ੍ਰੇਮ ਲੱਗ ਜਾਂਦਾ ਹੈ,
ਝੂਰ ਮਰਹੁ ਸੇ ਵਾਢੀਆ,
ਉਹ ਵਿਛੜ ਜਾਂਦੀ ਆਪਣੇ ਪਤੀ ਨੂੰ, ਝੋਰੇ ਦੇ ਨਾਲ ਮਰਦੀ ਰਹਿੰਦੀ ਹੈ। ਇਸੇ ਪ੍ਰਕਾਰ ਜਿਨ੍ਹਾਂ ਦਾ ਵਾਹਿਗੁਰੂ ਤੈਨੂੰ ਛੱਡ ਕੇ ਦੂਜੇ ਜਣੇ ਕੌਣ ਹੈ ਦੇਵੀ ਦੇਵਤੇ, ਉਹਨਾਂ ਦੇ ਨਾਲ ਪ੍ਰੇਮ ਲੱਗ ਗਿਆ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ,
ਝੂਰ ਮਰਹੁ ਸੇ ਵਾਢੀਆ,
ਉਹ ਵਾਢੀਆਂ ਵਿਛੜੀਆਂ ਹੋਈਆਂ ਰੂਹਾਂ ਝੁਰ ਝੁਰ ਕੇ ਮਰਦੀਆਂ, ਕਾਲ ਦੇ ਅਧੀਨ ਹੁੰਦੀਆਂ ਹਨ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ।
ਹਉ ਨਾ ਛੋਡਉ ਕੰਤ ਪਾਸਰਾ,
ਹੇ ਕੰਤ ਸਰਵ ਕੇ ਪਤੀ ਪਰਮੇਸ਼ਰ, ਮੈਂ ਆਪ ਕਾ ਪਾਸਰਾ ਪਾਸਾ ਕਦੇ ਨਾ ਛੱਡਾਂਗਾ, ਸ਼ਰਨ ਰੂਪੀ ਪਾਸਾ ਨਹੀਂ ਛੱਡਾਂਗੀ।
ਸਦਾ ਰੰਗੀਲਾ ਲਾਲ ਪਿਆਰਾ,
ਤੂੰ ਸਦਾ ਰੰਗ ਦਾ ਈਲਾ ਘਰ ਹੈ, ਇਹ ਲਾਲ ਪਿਆਰਾ ਹੈ, ਇਹ ਪਿਆਰੇ ਪਰਮੇਸ਼ਰ ਲਾਲ ਬੇਕੀਮਤਾ ਹੈ ਤੂੰ।
ਇਹੋ ਮਿਹੰਜਾ ਆਸਰਾ।
ਇਹੋ ਹੀ ਕਹੇ ਮੇਰੇ ਪਿਆਰਿਆ ਮਨ ਬਾਣੀ ਸੀਲ ਦਾ ਆਸਰਾ ਤੂੰ ਹੈ।
ਰਹਾਉ ਸੱਜਣ ਤੂੰ ਹੈ ਸੈਣ ਤੂੰ,
ਹੇ ਮਹਾਰਾਜ, ਮਾਤਾ ਦੇ ਗਰਭ 'ਚ ਰੱਖਿਆ ਕਰਨ ਵਾਲਾ ਵੀ ਤੂੰ ਸੱਜਣ ਹੈ, ਐਸ ਲੋਕ ਦਾ ਵੀ ਤੂੰ ਸਹਿਣ ਸਾਥੀ ਹੈ ਸਾਡਾ।
ਮੈਂ ਤੁਝ ਉੱਪਰ ਬਹੁ ਮਾਣੀਆ,
ਪਰਲੋਕ ਵਾਸਤੇ ਵੀ ਮਹਾਰਾਜ ਮੈਂ ਤਾਂ ਤੁਹਾਡੇ ਉੱਤੇ ਬਹੁਤ ਸਾਰਾ ਮਾਣ ਕਰਿਆ ਹੈ।
ਜਾ ਤੂੰ ਅੰਦਰ ਤਾਂ ਸੁਖੇ,
ਜਦੋਂ ਤੂੰ ਮਹਾਰਾਜ ਸਾਡੇ ਹਿਰਦੇ 'ਚ ਵਸਿਆ ਰਹਿੰਦਾ ਤਾਂ ਅਸੀਂ ਸੁੱਖ ਵਿੱਚ ਰਹਿੰਦੇ ਹਾਂ।
ਤੂੰ ਨਿਮਾਣੀ ਮਾਣੀਆ,
ਤੂੰ ਮਹਾਰਾਜ ਸਾਡੀ ਨਿਮਾਣੀ ਜਿੰਦ ਨੂੰ ਮਾਣ ਦੇਣ ਵਾਲਾ ਹੈ। ਨਿਮਾਣੀਆਂ ਰੂਹਾਂ ਜਿਹੜੀਆਂ ਹਨ ਗੁਣਾਂ ਤੋਂ ਹੀਣੀਆਂ, ਉਹਨਾਂ ਨੂੰ ਆਪਦਾ ਸਰੂਪ ਦਾ ਆਨੰਦ ਰੂਪੀ ਮਾਣ ਸਤਿਕਾਰ ਦੇਣ ਵਾਲਾ ਹੈ।
ਜੇ ਤੂੰ ਤੁਠਾ ਕਿਰਪਾ ਨਿਧਾਨ,
ਜੇ ਮਹਾਰਾਜ ਸਾਡੇ ਤੇ ਆਪ ਪ੍ਰਸੰਨ ਹੋਇਆ, ਇਹ ਕਿਰਪਾ ਦੇ ਖਜ਼ਾਨੇ ਪਰਮੇਸ਼ਰ,
ਨਾ ਦੂਜਾ ਵੇਖਾਲ।
ਐਸੀ ਕਿਰਪਾ ਕਰ ਸਾਰੇ ਅਦਵੈਤ ਰੂਪੀ ਤੇਰਾ ਦਿਸੇ, ਦੂਜਾ ਦ્વੈਤ ਵਾਲਾ ਸੁਭਾਅ ਨਾ ਦਿਖਾਲੀ। ਕਿਰਪਾ ਕਰ ਸਾਡੇ ਅੰਦਰ ਭੇਦ ਬੁੱਧੀ ਨਾ ਹੋਵੇ ਕਦੇ।
ਏਹਾ ਪਾਈ ਮੂੰਹ ਦਾਤੜੀ,
ਮਹਾਰਾਜ ਮੈਂ ਇਹੋ ਜਿਹੀ ਦਾਤ ਆਪਦੇ ਪਾਸੋਂ ਦਾਤਾਂ ਵਿੱਚੋਂ ਦਾਤੜੀ ਦਾਤ ਛੋਟੀ ਜਿਹੀ ਪਾ ਲਵਾਂ।
ਨਿਤ ਹਿਰਦੈ ਰੱਖਾਂ ਸਮਾਲ।
ਹਰ ਵਕਤ ਹਿਰਦੇ 'ਚ ਮਹਾਰਾਜ ਆਪ ਨੂੰ ਚੇਤੇ ਕਰਦੇ ਰਿਹਾ ਕਰੀਏ, ਯਾਦ ਕਰਦੇ ਰਹੀਏ, ਅਸੀਂ ਕਿਰਪਾ ਕਰੋ ਸਾਡੇ ਤੇ।
ਪਾਵ ਜੁਲਾਈ ਪੰਧ ਤਉ,
ਹੇ ਗਰੀਬ ਨਵਾਜ, ਪੈਰਾਂ ਕਰਕੇ ਤੇਰੇ ਰਸਤੇ ਚੱਲੀਏ। ਤੇਰੀ ਸਾਧ ਸੰਗਤ ਜਿੱਥੇ Kirtan ਭਜਨ ਕਰੇ ਉੱਥੇ ਮਿਲ ਸਤਸੰਗ, ਤੇ ਇਸ ਤਰ੍ਹਾਂ ਚਰਨੀ ਚੱਲ ਸਤਸੰਗ 'ਚ ਮਿਲਣਾ ਕਰੀਏ, ਕਿਉਂ ਰਸਤੇ ਚੱਲੀਏ ਪੈਰਾਂ ਕਰਕੇ।
ਨੈਣੀ ਦਰਸ ਦਿਖਾਲ।
ਤੇ ਅੱਖਾਂ ਕਰਕੇ ਮਹਾਰਾਜ ਆਪ ਦੇ ਦਰਸ਼ਨ ਕਰੀਏ, ਇਹਨਾਂ ਅੱਖਾਂ ਨੂੰ ਵੀ ਦਰਸ਼ਨ ਦਿਖਾਲ ਦਿਓ, ਕਿਰਪਾ ਕਰੋ। ਪਾਪ ਚ ਲਾਈ ਪੰਥ ਸਭ ਨੂੰ ਰੂਪੀ ਪੈਰਾਂ ਨਾਲ ਆਪਦੇ ਭਗਤੀ ਸਹਿਤ ਗਿਆਨ ਦੇ ਰਸਤੇ ਚੱਲੀਏ। ਵਿਰਾਗ ਰੂਪੀ ਨੇਤਰਾਂ ਨਾਲ ਆਪਦੇ ਸਰੂਪ ਦੇ ਦੀਦਾਰਾਂ ਨੂੰ ਦਿਖਾਲਣਾ ਕਰੋ।
ਸਰਵਣੀ ਸੁਣੀ ਕਹਾਣੀਆਂ,
ਕੰਨਾਂ ਦੇ ਨਾਲ ਮਹਾਰਾਜ ਆਪਦੀਆਂ ਜਿਹਨੇ ਭਗਤਾਂ ਦਾ ਉਧਾਰ ਕੀਤਾ, ਰੱਖਿਆ ਕੀਤੀ ਹੈ, ਉਹ ਕਥਾ ਕਹਾਣੀਆਂ ਸੁਣੀਏ ਅਵਤਾਰ ਧਾਰ ਕੇ। ਸਰਦਾ ਵਿਸ਼ਵਾਸ ਰੂਪੀ ਕੰਨਾਂ ਨਾਲ ਇਕਾਸੀ ਲੱਖਣਾਂ ਵਾਲੀਆਂ ਆਪਦੀਆਂ ਕਹਾਣੀਆਂ ਸੁਣੀਏ।
ਜੇ ਗੁਰ ਥੀਵੈ ਕਿਰਪਾਲ।
ਜੇ ਸਤਿਗੁਰੂ ਆਪ ਕਿਰਪਾਲੂ ਹੋਵੋ ਤੇ ਤਾਂ ਵੀ ਦਾਤ ਸਾਨੂੰ ਪ੍ਰਾਪਤ ਹੋ ਸਕਦੀ ਹੈ।
ਕਿਤੀ ਲੱਖ ਕਰੋੜ,
ਹੇ ਮਹਾਰਾਜ, ਕਿਤਨੇ ਹੀ ਜਨਮ ਧਾਰ ਲਵੇ ਕੋਈ, ਲੱਖਾਂ ਕਰੋੜ ਤਪ ਕਰ ਲਵੇ ਕੋਈ,
ਕਿਰੀਏ ਰੋਮ ਨਾ ਪੁੱਜਨ ਤੇਰਿਆ।
ਹੇ ਪਤੀ ਤੇਰੇ ਪਰਮੇਸ਼ਰ ਪ੍ਰੇਮ ਦੇ ਇੱਕ ਲੂੰ ਦੇ ਬਰਾਬਰ ਨਹੀਂ ਪੁੱਜ ਸਕਦੇ ਸਾਧਨ ਜਿੰਨੇ ਹਨ। ਭਾਵੇਂ ਕਿੰਨੇ ਜਨਮਾਂ 'ਚ ਕੋਈ ਆਦਮੀ ਕਰ ਲਵੇ, ਕਿੰਨੀ ਲੱਖ ਕਰੋੜ ਕਿਤਨੇ ਹੀ ਪੁਸਤਕ ਪੜ੍ਹ ਲਵੇ, ਲੱਖਾਂ ਕਰੋੜਾਂ ਤਪ ਕਰ ਲਵੇ ਅਤੇ ਕਰੋੜਾਂ ਵਰਤ ਆਦਿਕ ਰੱਖ ਲਵੇ, ਹੇ ਪਿਆਰਿਆ ਤੇਰੇ ਲੂੰ ਦੇ ਬਰਾਬਰ ਨਹੀਂ ਪੁੱਜ ਸਕਦੇ। ਇਹ ਜਿਹੜੇ ਸਾਧਨ ਹਨ ਤੈਨੂੰ ਅਸੀਂ ਕਿਵੇਂ ਪ੍ਰਸੰਨ ਕਰ ਸਕਦੇ ਹਾਂ? ਕਿਤੀ ਦੇਵਤਿਆਂ ਦੀਆਂ ਦੇਹਾਂ ਹੋਣ ਅਤੇ ਕਰੋੜਾਂ ਹੀ ਸਵਰਗ ਆਦਿਕਾਂ ਦੇ ਰਾਜ ਪ੍ਰਾਪਤ ਹੋਣ, ਫਿਰ ਵੀ ਪਿਆਰਿਆ ਤੇਰੇ ਆਨੰਦ ਦੇ ਲੂੰ ਦੇ ਬਰਾਬਰ, ਰੋਮ ਬਰਾਬਰ ਨਹੀਂ ਪੁੱਜ ਸਕਦੇ। ਐਡਾ ਆਪਦਾ ਆਨੰਦ ਹੈ।
ਤੂੰ ਸਾਹੀ ਹੂੰ ਸਾਹੂ,
ਹੇ ਪਰਮੇਸ਼ਰ, ਤੂੰ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ, ਬ੍ਰਹਮਾ ਆਦਿਕ ਬਾਦਸ਼ਾਹ ਦਾ ਵੀ ਬਾਦਸ਼ਾਹ ਹੈ।
ਹਉ ਕਹਿ ਨਾ ਸਕਾ ਗੁਣ ਤੇਰਿਆ।
ਆਪਦੇ ਗੁਣਾਂ ਨੂੰ ਸੱਚੇ ਪਾਤਸ਼ਾਹ ਅਸੀਂ ਕਹਿ ਨਾ ਸਕ ਕਹਿ ਨਹੀਂ ਸਕਦੇ, ਬੇਅੰਤ ਹੈ ਤੂੰ।
ਸਹੀਆ ਤਊ ਅਸੰਖ,
ਹੇ ਮਹਾਰਾਜ, ਤੇਰੀਆਂ ਸਰੂਪ ਮੁਕਤੀ ਵਾਲੀਆਂ, ਸਮੀਪ ਸਜੋਜ ਆਦਿਕ ਮੁਕਤੀਆਂ ਵਾਲੀਆਂ ਇਸ ਤਰ੍ਹਾਂ ਸਖੀਆਂ ਅਨੇਕਾਂ ਹੀ ਹਨ ਪੁਰਖ ਮਹਾਤਮਾ।
ਮੰਝੋ ਹੱਬ ਵਧਾਣੀਆਂ।
ਮੇਰੇ ਨਾਲੋਂ ਮਹਾਰਾਜ ਸਾਰੀਆਂ ਵਧੀਕ ਗੁਣਾਂ ਵਾਲੀਆਂ ਹਨਗੀਆਂ, ਸਾਰਿਆਂ 'ਚ ਗੁਣ ਹਨਗੇ। ਸਰਵਣ ਵਾਲੇ ਮੇਰੇ ਨਾਲੋਂ ਵੱਡੇ, ਮੰਨਣ ਵਾਲੇ ਮੇਰੇ ਨਾਲੋਂ ਵੱਡੇ, ਨਿਧਿਆਸਨ ਵਾਲੇ ਸਾਡੇ ਨਾਲੋਂ ਵੱਡੇ, ਮੇਰੇ ਨਾਲ ਸਭ ਵਧੀਕ ਹਨਗੀਆਂ। ਸੁਭ ਇੱਛਾ ਵਾਲਿਆਂ ਨੂੰ ਸੁਭ ਵਿਚਾਰਨਾ ਵਾਲੇ, ਸੁਭ ਵਿਚਾਰਨਾ ਤਨੂ ਮਾਨਸਾ ਵਾਲੇ, ਤਨੂ ਮਾਨਸਾ ਵਾਲਿਆਂ ਨਾਲੋਂ ਸੱਤਾ ਪਦ ਵਾਲੇ, ਸੱਤਾ ਪਦ ਵਾਲਿਆਂ ਨੂੰ ਅਸੀਂ ਸਖਤ ਵਾਲੇ, ਅਸੀਂ ਸਖਤ ਵਾਲੇ ਨੂੰ ਪਦਾਰਥਾਂ ਭਾਵਨੀ ਵਾਲੇ, ਪਦਾਰਥਾਂ ਭਾਵਨੀ ਵਾਲੇ ਤੁਰੀਆ ਵਾਲੇ, ਤੁਰੀਆ ਵਾਲੇ ਤੁਰੀਆ ਅਤੀਤ ਜਿਹੜੇ ਹਨ, ਇਉਂ ਸਾਰਿਆਂ ਮੇਰੇ ਨੂੰ ਵਧਾਣੀਆਂ ਵੱਧ ਕੇ ਗੁਣਾਂ ਵਾਲੀਆਂ, ਵਧੀਕ ਗੁਣਾਂ ਵਾਲੀਆਂ ਹਨ।
ਇਕ ਭੋਰੀ ਨਦਰ ਨਿਹਾਲ,
ਕਿ ਮਹਾਰਾਜ ਮੇਰੀ ਭੋਲੀ ਜੀ ਬਿਰਤੀ ਹੈ, ਸੂਧੀ ਜੀ ਬਿਰਤੀ ਹੈ, ਆਪਣੀ ਇੱਕ ਨਜ਼ਰ ਕਰਕੇ ਸਾਨੂੰ ਨਿਹਾਲ ਕਰ ਦਿਓ। ਇੱਕ ਭੋਰਾ ਮਾਤਰ ਜੇ ਨਜ਼ਰ ਕਰਦੇ ਹੋ ਤਾਂ ਨਿਹਾਲ ਹੋ ਜਾਈਏ। ਭੋਰੀ ਗਿਆਨ ਦੇ ਪ੍ਰਕਾਸ਼ ਵਾਲੀ ਨਜ਼ਰ ਕਰਕੇ ਨਿਹਾਲ ਦਿਖਾ ਦਿਓ ਆਪਣਾ ਸਰੂਪ।
ਦੇਹ ਦਰਸ ਰੰਗ ਮਾਣੀਆ।
ਹੇ ਮਹਾਰਾਜ, ਆਪਦਾ ਦਰਸ਼ਨ ਜਿਵੇਂ ਹੋਰਨਾਂ ਭਗਤਾਂ ਨੂੰ ਦਿੱਤਾ ਹੈ, ਸਾਨੂੰ ਵੀ ਦਰਸ਼ਨ ਦਿਓ, ਆਪਦੇ ਰੰਗ ਆਨੰਦ ਨੂੰ ਮਾਣੀਆਂ ਮਾਨਣਾ ਕਰੀਏ।
ਜੈ ਡਿਠੇ ਮਨ ਧੀਰੀਐ,
ਜਿਸ ਮਹਾਰਾਜ ਆਪਦੇ ਸਰੂਪ ਦੇ ਦਰਸ਼ਨ ਕਰਕੇ, ਜਿਨ੍ਹਾਂ ਸੰਤਾਂ ਭਗਤਾਂ ਦੇ ਦਰਸ਼ਨ ਕਰਕੇ, ਜਿਨ੍ਹਾਂ ਗੁਰਾਂ ਦੇ ਦਰਸ਼ਨ ਕਰਕੇ ਮਨ ਡੋਲਿਆ ਹੋਇਆ ਧੀਰਜ ਪਕੜ ਲਵੇ, ਵਿਛੜਿਆ ਹੋਇਆ,
ਕਿਲ ਵਿਖ ਵੰਜਨ ਦੂਰੇ।
ਜਿਨ੍ਹਾਂ ਪਿਆਰਿਆਂ ਦੇ ਦਰਸ਼ਨ ਕਰਕੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਸਾਰੇ ਦੂਰ ਵੰਜਣ ਚਲੇ ਜਾਣ।
ਸੋ ਕਿਉ ਵਿਸਰੈ ਮਾਉ ਮੈਂ,
ਉਹ ਪਰਮੇਸ਼ਰ ਸਭ ਦਾ ਸਾਖੀ ਰੂਪ ਹੈ। ਹੇ ਮਾਤਾ ਪਿਤਾ ਰੂਪ ਵੱਡੀ ਅੰਮਾ, ਹੇ ਤਤਵ ਤੇ ਮਹਾਤਮਾ ਰੂਪੀ ਸੁਹਾਗਣੋ ਮਾਵੋ, ਉਹ ਸਾਨੂੰ ਪਰਮੇਸ਼ਰ ਕਿਉਂ ਭੁੱਲੇ,
ਜੋ ਰਹਿਆ ਭਰਪੂਰੇ।
ਜਿਹੜਾ ਸਾਰਿਆਂ ਥਾਂ 'ਤੇ ਵਿਆਪਕ ਹੋ ਰਿਹਾ ਹੈ।
ਸੋਏ ਨਿਮਾਣੀ ਢਹਿ ਪਈ,
ਇਸ ਪ੍ਰਕਾਰ ਜਦੋਂ ਗੁਣਾਂ ਦੇ ਸਾਧਨਾਂ ਦੇ ਮਾਣ ਤੋਂ ਰਹਿਤ ਹੋ ਕੇ ਢਹਿ ਕੇ ਸਾਧ ਸੰਗਤ ਦੇ ਚਰਨੀ ਪਏਗੀ, ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ, ਸਾਧਨਾਂ ਦੇ ਮਾਣ ਵੱਲੋਂ ਤੇ ਦੇਹ ਮਾਣ ਵੱਲੋਂ ਢਹਿ ਪਈ, ਜਦੋਂ ਸ਼ਾਂਤੀ ਸੁਭਾਅ ਧਾਰਨ ਕੀਤਾ, ਫਿਰ ਸਹਿਜ ਸਰੂਪ ਨਿਰਜਤਨੀ ਸੋ ਭਾਇ ਪ੍ਰਕਾਸ਼ ਰੂਪ ਮਿਲ ਗਿਆ।
ਮਿਲਿਆ ਸਹਿਜ ਸੁਭਾਇ। ਪੂਰਬ ਲਿਖਿਆ ਪਾਇਆ,
ਪੂਰਵ ਜਿਹੜਾ ਮਹਾਰਾਜ ਸਾਡੇ ਨਿਸ਼ਕਾਮ ਕਰਮ ਕੀਤੇ ਅਨੁਸਾਰ ਲਿਖਿਆ ਸੀ ਵੀ ਇਸ ਜਨਮ 'ਚ ਪੁਰਖਾ ਤੈਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਏਗੀ, ਉਸ ਅਨੁਸਾਰ ਲਿਖਤ ਅਨੁਸਾਰ ਪਾ ਲਿਆ ਹੈ।
ਨਾਨਕ ਸੰਤ ਸਹਾਇ।
ਇਸ ਗੱਲ ਦੇ ਵਿੱਚ ਪੂਰਬਲੇ ਲਿਖਿਆਂ ਦੇ ਫਲ ਪਾਉਣ ਦੇ ਬਾਅਦ ਸੰਤਾਂ ਮਹਾਤਮਾ ਨੇ ਸਹਾਇਤਾ ਕੀਤੀ ਹੈ। ਸੰਤ ਗੁਰੂ ਨਾਨਕ ਸਾਹਿਬ, ਗੁਰੂ ਰਾਮਦਾਸ ਸਾਹਿਬ ਦੀ ਸਹਾਇਤਾ ਹੋਈ ਹੈ।
ਸੂਹੀ ਮਹੱਲਾ ਪੰਜਵਾ। ਸਿਮਰਤ ਵੇਦ ਪੁਰਾਣ,
ਸਤਿਗੁਰੂ ਸਾਹਿਬ ਫੇਰ ਉਪਦੇਸ਼ ਦਿੰਦੇ ਹਨ, ਹੇ ਜੀਵ, ਸਤਾਈ ਸਿਮਰਤੀਆਂ, ਛੇ ਸ਼ਾਸਤਰ ਸਿਮਰਤ ਵੇਦ, ਚਾਰ ਵੇਦ ਅਤੇ ਅਠਾਰਾਂ ਪੁਰਾਣ, ਪੋਥੀਆਂ ਗੀਤਾ ਆਦਿਕ ਧਾਰਮਿਕ ਪੋਥੀਆਂ, ਸੁਪਨਿਸ਼ਦਾਂ, ਸ੍ਰੇਸ਼ਟ ਉਪਨਿਸ਼ਦਾਂ ਜਿਹੜੀਆਂ ਹੈ, ਇਹ ਸਭ ਪੁਕਾਰਦੀਆਂ ਨੂੰ ਉੱਚੀ ਬੁਲੰਦ ਆਵਾਜ਼ ਨਾਲ ਕਹਿੰਦੀਆਂ ਹਨ।
ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਸਭ ਕੂੜੇ ਪਦਾਰਥਾਂ 'ਚ ਲੱਗੇ ਝੂਠ ਹੀ ਹੈ।
ਗਾਲੀ ਹੋਛੀਆ।
ਜਿਹੜੀਆਂ ਐਵੇਂ ਗੱਲਾਂ ਮਾਰਨੀਆਂ, ਅਹੰ ਬ੍ਰਹਮਾਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬੱਕਰੇ, ਪਾਪ ਹੀ ਨਹੀਂ ਲੱਗਦਾ। ਐਵੇਂ ਹੋਛੀਆਂ ਤੁੱਛ ਗੱਲਾਂ ਹਨਗੀਆਂ, ਧਾਰਨਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਕਿਤਾਬੀ ਗਿਆਨ ਨਾਲ ਕੁਝ ਨਹੀਂ ਮਿਲਦਾ, ਜ਼ਬਾਨੀ ਗਿਆਨ ਪੁਸਤਕੀ ਸ਼ਾਸਤਰੀ ਗਿਆਨ ਦੇ ਨਾਲ ਲਾਭ ਨਹੀਂ ਹੁੰਦਾ ਹੈ ਧਾਰੇ ਤੋਂ ਬਿਨਾਂ।
ਨਾਮ ਨਿਧਾਨ ਅਪਾਰ,
ਇਹ ਨਾਮ ਦਾ ਖਜ਼ਾਨਾ ਹੈ ਪਾਰਾਵਾਰ ਤੋਂ ਰਹਿਤ।
ਭਗਤਾਂ ਮਨ ਵਸੈ।
ਇਹ ਨਾਮ ਦਾ ਖਜ਼ਾਨਾ ਮਹਾਰਾਜ ਦੇ ਭਗਤਾਂ ਦੇ ਮਨ 'ਚ ਵਸਦਾ ਹੈ।
ਜਨਮ ਮਰਨ ਮੋਹ ਦੁਖ,
ਉਹਨਾਂ ਦਾ ਜੰਮਣ ਮਰਨ ਦਾ ਦੁੱਖ ਤੇ ਮੋਹ ਅਗਿਆਨ ਆਦਿਕਾਂ ਦਾ ਦੁੱਖ, ਜਨਮ ਮਰਨ
ਜਨਮ ਮਰਨ ਮੋਹ ਦੁਖ,
ਮੋਹ ਗਿਆਨ ਦਾ ਦੁੱਖ, ਜੰਮਣ ਮਰਨ ਦਾ ਦੁੱਖ
ਸਾਧੂ ਸੰਗ ਨਸੈ।
ਮਹਾਤਮਾ ਦੀ ਸੰਗਤ ਕਰਕੇ ਨਸ਼ਟ ਹੋ ਜਾਂਦਾ, ਨਸ ਜਾਂਦਾ ਹੈ।
ਰਹਾਉ ਮੋਹਿ ਬਾਦ ਅਹੰਕਾਰ,
ਹੇ ਜੀਵ, ਮੋਹ ਦੇਹ ਦੇ ਮੋਹ ਵਿੱਚ, ਸੰਬੰਧੀਆਂ ਦੇ ਮੋਹ ਵਿੱਚ, ਬਾਦ ਝਗੜਿਆਂ ਵਿੱਚ ਵਿਅਰਥੀ ਸਰ ਪਰ ਜਦ ਕਰ ਵੇਖੀ ਦੇ ਜ਼ਰੂਰ ਵਾਲੀ ਰੋਂਦਿਆਂ ਰੋਂਦੇ ਹੀ ਵੇਖੀ ਦੇ ਹੈ, ਸਭ ਨੂੰ ਰੋਣਾ ਪੈਂਦਾ ਹੈ।
ਸਰ ਪਰ ਰੁੰਨਿਆ, ਸੁਖ ਨਾ ਪਾਇਨ ਮੂਲ।
ਉਹ ਪੁਰਖ ਮੂਲ ਉੱਕਾ ਹੀ ਸੁਖ ਨਹੀਂ ਪਾਉਂਦੇ, ਮੂਲ ਬ੍ਰਹਮ ਦਾ ਸੁਖ ਨਹੀਂ ਪਾਉਂਦੇ, ਕਾਰਨ ਰੂਪ ਦਾ ਮੂਲ ਜਨਮ ਤੋਂ ਲਾ ਕੇ ਸੁਖ ਨਹੀਂ ਪਾਉਂਦੇ।
ਨਾਮ ਵਿਛੁੰਨਿਆ,
ਜਿਹੜੇ ਮਹਾਰਾਜ ਦੇ ਨਾਮ ਤੋਂ ਵਿਛੜੇ ਹੋਏ ਪੁਰਖ ਹਨਗੇ।
ਮੇਰੀ ਮੇਰੀ ਧਾਰ,
ਮੇਰੀ ਜਰ ਹੈ, ਮੇਰੀ ਜੋਰੂ ਹੈ, ਮੇਰੇ ਮੁਰੱਬੇ ਹਨ, ਮੇਰੀ ਦੇਹ ਹੈ, ਕਿਉਂ ਮੇਰ ਧਾਰ ਕਰਕੇ ਇਹ ਕਰਤਾ ਭੁਗਤਾ ਦੇ ਬੰਧਨਾਂ ਵਿੱਚ, ਹੰਗਤਾ ਮਮਤਾ ਦੇ ਬੰਧਨਾਂ ਵਿੱਚ, ਕਾਮ ਕ੍ਰੋਧ ਦੇ ਬੰਧਨਾਂ ਵਿੱਚ ਇਹ ਜੀਵ ਨੇ ਆਪਣੇ ਆਪ ਨੂੰ ਬੰਨ੍ਹ ਲਿਆ ਹੈ।
ਬੰਧਨ ਬੰਧਿਆ, ਨਰਕ ਸੁਰਗ ਅਵਤਾਰ।
ਪੁੰਨਾਂ ਕਰਕੇ ਸਵਰਗ ਦੀ ਪ੍ਰਾਪਤੀ ਹੁੰਦੀ ਹੈ, ਪੁੰਨਾਂ ਦੇ ਖੈ ਹੋਣ ਤੋਂ ਫਿਰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਨਰਕ ਸੁਰਗ ਵਿੱਚ ਹੀ ਅਵਤਾਰ ਜਨਮ ਧਾਰਦਾ ਰਹਿੰਦਾ ਹੈ। ਕਦੇ ਨਾਰਕੀ ਜੀਵ ਬਣ ਜਾਂਦਾ ਹੈ, ਕਦੇ ਸਵਰਗੀ ਬਣ ਜਾਂਦਾ ਹੈ।
ਮਾਇਆ ਧੰਦਿਆ,
ਇਹ ਮਾਇਆ ਦੇ ਧੰਦੇ ਆ ਉਛਾਲੇ ਵਾਲੇ, ਜਿਵੇਂ ਲਹਿਰ ਨਾਲ ਕਦੇ ਉੱਚਾ ਹੋ ਜਾਂਦਾ, ਕਦੇ ਲਹਿਰ ਥੱਲੇ ਨੂੰ ਜਾਵੇ ਤਾਂ ਵਿੱਚ ਡੁੱਬ ਜਾਂਦਾ ਸਮੁੰਦਰ ਦੇ। ਇਹ ਮਾਇਆ ਦੇ ਅੰਦਰੋਂ ਲਹਿਰ ਉੱਠਦੀ ਹੈ, ਪੁੰਨਾਂ ਕਰਕੇ ਸਵਰਗ ਆਦਿਕਾਂ ਚਲਿਆ ਜਾਂਦਾ ਹੈ ਤੇ ਪਾਪਾਂ ਕਰਕੇ ਨਰਕ 'ਚ। ਇਹ ਮਾਇਆ ਦੇ ਧੰਦਿਆਂ ਦਾ ਫਲ ਹੈ। ਇਹਦੇ ਤੋਂ ਧੌਣੀ ਬਣੀ ਰਹਿੰਦੀ ਹਰ ਵਕਤ।
ਸੋਧਤ ਸੋਧਤ ਸੋਧ,
ਸੋਧਿਆ ਹੈ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਸੋਧਤ ਸੋਧਤ
ਤਤ ਵਿਚਾਰਿਆ। ਸੋਧਤ ਸੋਧਤ ਸੋਧ,
ਸੋਧਿਆ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਸੋਧਿਆ ਸਿਮਰਤੀਆਂ ਨੂੰ, ਫਿਰ ਮਹਾਤਮਾ ਦੁਆਰਾ ਤੱਤ ਸਿਧਾਂਤ ਨੂੰ ਇਹ ਵਿਚਾਰ ਕੇ ਵੇਖਿਆ ਸੀ ਨਿਰਣਾ ਕਰਕੇ।
ਨਾਮ ਬਿਨਾ ਸੁਖ ਨਾਹਿ,
ਅੰਮ੍ਰਿਤ ਨਾਮ ਜਪੇ ਤੋਂ ਬਗੈਰ ਕਿਸੇ ਨੂੰ ਸੁਖ ਦੀ ਪ੍ਰਾਪਤੀ ਨਹੀਂ ਹੈ।
ਸਰ ਪਰ ਹਾਰਿਆ।
ਸਰ ਪਰ ਜਦ ਕਰ ਜ਼ਰੂਰ ਵਰ ਜ਼ਰੂਰ ਇਹ ਜੀਵ ਹਾਰਿਆ ਹੈ।
ਆਵਹਿ ਜਾਹਿ ਅਨੇਕ,
ਅਨੇਕਾਂ ਜੀਵ ਜਨਮ ਧਾਰ ਕੇ ਤੁਰੇ ਆਉਂਦੇ ਹਲ ਦੀਆਂ ਟਿੰਡਾਂ ਵਾਂਗੂ, ਅਨੇਕਾਂ ਹੀ ਮਰ ਕੇ ਤੁਰੇ ਜਾਂਦੇ ਕੂਚ ਕਰਕੇ ਪਰਲੋਕ ਨੂੰ।
ਮਰ ਮਰ ਜਨਮ ਤੇ।
ਮਰ ਮੌਤ ਮਾਰਨ ਵਾਲੀ ਦੇ ਮਾਰੇ ਹੋਏ ਮਰਦੇ ਰਹਿੰਦੇ ਆ, ਫਿਰ ਵਾਸ਼ਨਾ ਦੇ ਨਾਲ ਜੰਮਦੇ ਰਹਿੰਦੇ ਵਾਰ-ਵਾਰ।
ਬਿਨ ਬੂਝੇ ਸਭ ਵਾਦ।
ਬਿਨਾਂ ਵਾਹਿਗੁਰੂ ਦੇ ਸਰੂਪ ਬੂਝੇ ਗੁਰਾਂ ਤੋਂ ਬਿਨਾਂ ਪੁੱਛੇ ਤੋਂ ਸਭ ਵਾਦ ਝਗੜੇ ਹੀ ਹੈ, ਜੰਮਣ ਮਰਨ ਦੇ ਪਏ ਵਿਅਰਥ ਹੀ ਹਨ ਸਾਰੇ।
ਜੋਨੀ ਭਰਮ ਤੇ,
ਅਨੇਕਾਂ ਜੂਨਾਂ ਚੁਰਾਸੀ ਲੱਖ ਦੀਆਂ ਜੂਨਾਂ 'ਚ ਭਰਮਦੇ ਹਨ, ਵਿਚਰਦੇ ਹਨ।
ਜਿਨ ਕਉ ਭਏ ਦਇਆਲ।
ਜਿਨ੍ਹਾਂ ਤੇ ਮਹਾਰਾਜ ਸਾਹਿਬ ਦਿਆਲੂ ਹੋਏ ਐ,
ਤਿਨ ਸਾਧੂ ਸੰਗ ਭਇਆ।
ਪੂਰਬਲੇ ਪੁੰਨਾਂ ਦਾ ਪ੍ਰੇਰਿਆ ਈਸ਼ਵਰ ਦਿਆਲੂ ਹੋਇਆ, ਉਹਨਾਂ ਨੂੰ ਇਸ ਜਨਮ 'ਚ ਮਨੁੱਖਾ ਜਨਮ ਕਰਕੇ ਸ੍ਰੇਸ਼ਟ ਮਹਾਤਮਾ ਦਾ ਸਤਸੰਗ ਪ੍ਰਾਪਤ ਹੋਇਆ ਹੈ।
ਅੰਮ੍ਰਿਤ ਹਰ ਕਾ ਨਾਮ,
ਸਤਸੰਗਤ ਕਰਕੇ ਅਮਰ ਕਰਨ ਵਾਲਾ ਅੰਮ੍ਰਿਤ ਮਹਾਰਾਜ ਸਾਹਿਬ ਦਾ ਪਰਮੇਸ਼ਰ ਦਾ ਨਾਮ ਹੈ।
ਤਿਨੀ ਜਨੀ ਜਪ ਲਿਆ।
ਉਹਨਾਂ ਪਿਆਰਿਆਂ ਜਨਾਂ ਭਗਤਾਂ ਨੇ ਜਪ ਲਿਆ ਹੈ, ਧਾਰਨ ਕਰ ਲਿਆ ਹੈ।
ਖੋਜੈ ਕੋਟ ਅਸੰਖ,
ਕੋਈ ਸਾਰੀ ਤੁਕ ਪੜੋ।
ਬਹੁਤ ਅਨੰਤ ਕੇ।
ਅਨੰਤ ਜੋ ਪਰਮੇਸ਼ਰ ਹੈ ਨਾ, ਕਰੋੜਾਂ ਖੋਜੈ ਕੋਟ ਅਸੰਖ ਬਹੁਤ ਅਨੰਤ ਕੇ। ਅਨੰਤ ਜੋ ਪਰਮੇਸ਼ਰ ਹੈ, ਉਹਨੂੰ ਬਹੁਤੇ ਖੋਜੀ ਬਣ ਕੇ ਕਰੋੜਾਂ ਕੋਟੀਆਂ ਦੇ ਦੇ ਕੇ ਅਸੰਖ ਅਣਗਿਣਤ ਲੋਕ ਬਹੁਤ ਜਨਮਾਂ 'ਚ ਖੋਜਦੇ ਫਿਰਦੇ ਰਹੇ ਹੈ ਤੇ ਬਹੁਤ ਸਾਰੇ ਹੁਣ ਖੋਜਦੇ ਹੈ, ਬਹੁਤ ਅੱਗੇ ਨੂੰ ਖੋਜਣਗੇ ਉਸ ਅਨੰਤ ਸਰੂਪ ਦੇ ਤਾਈਂ।
ਜਿਸ ਬੁਝਾਏ ਆਪ,
ਉਹਦਾ ਸਮਝ ਨਹੀਂ ਪੈਂਦੀ, ਅੰਤ ਤੋਂ ਰਹਿਤ ਹੈ ਪਰਮੇਸ਼ਰ। ਖੋਜਦੇ ਆ ਕਰੋੜਾਂ ਦੇਵਤੇ ਅਤੇ ਅਸੰਖ ਅਣਗਿਣਤੀ ਗੰਧਰਵ ਤੇ ਬਹੁਤ ਸਾਰੇ ਮਨੁੱਖ ਅਨੰਤ ਅੰਤ ਕੇ ਅਨੰਤ ਪਰਮੇਸ਼ਰ ਕੇ ਤਾਈਂ।
ਜਿਸ ਬੁਝਾਏ ਆਪ,
ਜਿਸ ਨੂੰ ਮਹਾਰਾਜ ਸਾਹਿਬ ਜੀ ਗੁਰਾਂ ਦੁਆਰਾ ਆਪਣਾ ਆਪ ਸਰੂਪ ਸਮਝਾ ਦੇਣ, ਉਹਨਾਂ ਦੇ ਤਾਈਂ ਉਸ ਪਰਮੇਸ਼ਰ ਦਾ ਨੇੜਾ ਪ੍ਰਾਪਤ ਨਿਰਣਾ ਹੋਇਆ, ਉਹਨਾਂ ਨੂੰ ਨੇੜੇ ਹੀ ਪ੍ਰਾਪਤ ਹੋ ਗਿਆ।
ਨੇੜਾ ਤਿਸ ਹੇ।
ਇਹ ਪਿਆਰੇ,
ਵਿਸਰ ਨਾਹੀ ਦਾਤਾਰ,
ਇਹ ਅਰਦਾਸ ਕਰੀਏ, ਹੇ ਸਰਬ ਕੇ ਦਾਤਾ ਜੀ, ਸਾਨੂੰ ਕਦੇ ਵਿਸਰੋ ਭੁੱਲੋ ਨਾ ਜੀ।
ਆਪਣਾ ਨਾਮ ਦੇਹੁ।
ਆਪਦਾ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਸਾਨੂੰ ਬਖਸ਼ ਦਿਓ।
ਗੁਣ ਗਾਵਾਂ ਦਿਨ ਰਾਤ,
ਇਹ ਪਰਮੇਸ਼ਰ ਆਪਦੇ ਰਾਤ ਦੇ ਗੁਣ ਗਾਉਂਦੇ ਰਹੀਏ।
ਨਾਨਕ ਚਾਉ ਇਹੋ।
ਸਾਡੇ ਅੰਦਰ ਤਾਂ ਮਹਾਰਾਜ ਚਾਅ ਉਤਸ਼ਾਹ ਇਹੋ ਹੀ ਹੈ। ਹਰ ਵਕਤ ਗੁਰੂ ਸਾਹਿਬ ਜੀ ਕਹਿੰਦੇ ਉਤਸ਼ਾਹ ਬਣਿਆ ਰਵੇ, ਹਰ ਵਕਤ ਆਪਦੇ ਗੁਣ ਗਾਉਂਦੇ ਰਹੀਏ। ਐਸੀ ਕਿਰਪਾ ਕਰੋ ਗਰੀਬ ਨਵਾਜ, ਅਸੀਂ ਆਪਦੇ ਸੇਵਕ ਬਣ ਕੇ ਇਸ ਪ੍ਰਕਾਰ ਮਹਾਰਾਜ ਤੇਰੇ ਸਰੂਪ ਨੂੰ ਪਾਈਏ, ਨਾਮ ਕਰਕੇ ਹੀ ਨਿਹਾਲ ਹੋ ਸਕਦੇ ਹਾਂ। ਇੱਥੇ ਅਸ਼ਟਪਦੀਆਂ ਪੰਜਵੇਂ ਪਾਤਸ਼ਾਹ ਨੇ ਆਪਣੀਆਂ ਪੰਜ ਉਚਾਰੀਆਂ ਸੰਪੂਰਨ ਕੀਤੀਆਂ ਹਨ।
ਵਿਸਰ ਨਾਹੀ ਦਾਤਾਰ,
ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।
ਗੁਣ ਗਾਵਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹੇ ਗੋਬਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।